ਪਰਮ ਸਤਿਕਾਰਯੋਗ ਮੇਰੇ ਅਜ਼ੀਜ਼ੋਂ, ਮੇਰੇ ਨੌਜਵਾਨ ਵਰਕਰ ਔਰ ਮੇਰੇ ਸਾਹਮਣੇ ਬੈਠੀਆਂ ਬੀਬੀਆਂ ਔਰ ਸਟੇਜ ਤੇ ਬੈਠੇ ਪਤਵੰਤੇ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਦੇਖੋ,
ਉੱਚਾ ਉੱਚਾ ਬੋਲੋ ਪ੍ਰਧਾਨ ਜੀ।
ਇਸ ਦੇ ਖਿਲਾਫ ਬੋਲਣ ਦੇ ਲਈ ਤਾਂ ਸਾਰੀ ਰਾਤ ਹੀ ਥੋੜੀ ਹੈਗੀ ਹੈ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ, ਮੇਰਾ ਪਰਿਵਾਰ ਤੇ ਸਾਡੇ ਰਹੇ ਸਾਥੀ ਅੱਜ ਤੱਕ ਇਹਨਾਂ ਨੂੰ ਮੂੰਹ ਨਹੀਂ ਲਾਇਆ ਅੱਜ ਤੱਕ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਜੋ ਮੈਂ ਪੰਦਰਾਂ ਸਾਲ, ਸੋਲਾਂ ਸਾਲ ਪਹਿਲੇ ਇਹਦੇ ਬਾਰੇ ਗੱਲ ਕਹੀ ਸੀ ਤੇ ਮਨਜੀਤ ਸਿੰਘ ਨੂੰ ਬੜੇ ਸਾਲਾਂ ਬਾਅਦ ਮੇਰੀ ਗੱਲ ਦੀ ਪ੍ਰੋੜਤਾ ਕਰਨੀ ਪਈ ਸੀ ਤੇ ਸਮਝ ਗਿਆ ਸੀ ਕਿ ਇਹ ਬੰਦਾ ਕਿਸੇ ਕਾਬਲ ਨਹੀਂ ਹੈ, ਕਿਸੇ ਵੀ ਕਾਬਲ ਨਹੀਂ ਹੈ।
ਪ੍ਰਧਾਨ ਜੀ, ਥੋੜਾ ਉੱਚਾ ਕਰੋ।
ਇਤਿਹਾਸ ਜਿਤਨਾ ਮਰਜ਼ੀ ਦੇ ਬਾਰੇ ਦੱਸਦੀ ਹੈ। ਮੈਂ ਇਹ ਸਮਝਦਾ ਵਾਂ ਕਿ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫਨਾ ਕਰਨ ਵਾਸਤੇ ਔਰ ਇਸ ਹਾਲਤ 'ਚ ਲਿਆਉਣ ਵਾਸਤੇ ਇਹ ਸਾਰਾ ਦੋਸ਼ੀ ਇਹ ਸਰਸਾ ਹੈਗਾ। ਮੈਨੂੰ ਕੁਝ ਮਹੀਨੇ ਪਹਿਲੇ ਉਂਝੇ ਬੈਠੇ ਹੋਏ ਸਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਕਹਿਣ ਲੱਗੇ, ਸਰਨਾ ਜੀ, ਤੁਸੀਂ ਇਹਨੂੰ ਹਰਾਇਆ ਕਿਵੇਂ? ਮੈਂ
ਪ੍ਰਧਾਨ ਜੀ, ਆਵਾਜ਼ ਨਹੀਂ ਜਾ ਰਹੀ, ਕਹਿ ਰਹੇ ਪਿੱਛੇ, ਉੱਥੇ ਪਿੱਛੇ ਆਵਾਜ਼ ਦੀ ਦਿੱਕਤ ਹੈ।
ਮੈਂ ਵਿੱਚ ਆ ਕੇ ਖੜਾ ਹੋ ਜਾਵਾਂ?
ਨਹੀਂ ਨਹੀਂ, ਸਪੀਕਰ ਇੱਥੇ ਹੈ ਨਾ ਜੀ। ਥੋੜਾ ਉੱਚਾ ਬੋਲੋ ਜਾਂ ਮਾਈਕ ਉੱਚਾ ਕਰ ਲਓ, ਮਾਈਕ ਨੇੜੇ ਕਰ ਲਓ।
ਮੈਂ ਕਿਹਾ ਜੀ ਗੱਲ ਹੈਗੀ, ਮੈਂ ਇਸ ਨੂੰ ਇਵੇਂ ਹੀ ਹਰਾਇਆ ਹੈ ਜਿਵੇਂ ਤੁਸੀਂ ਮੈਨੂੰ ਹਰਾਇਆ ਸੀ। ਤਰਕੀਬ ਤੁਹਾਡੀ ਵਰਤੀ ਤੇ ਇਹਦਾ ਫਾਤੀਆ ਵੜਤਾ। ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਕੋਈ ਇਤਿਹਾਸਕ ਗੱਲ, ਕੋਈ ਹੋਰ ਕੋਈ ਗੱਲ, ਇਸ ਨੂੰ ਅੱਜ ਗਿਆਰਾਂ ਬਾਰਾਂ ਸਾਲ ਹੋ ਗਏ, ਕੋਈ ਦੱਸ ਸਕਦਾ ਕਿਹੜਾ ਚੰਗਾ ਕੰਮ ਕੀਤਾ ਇਸ ਨੇ? ਮੰਦੇ ਵਾਸਤੇ ਤੇ ਜਿੰਨੀ ਮਰਜ਼ੀ ਲੰਬੀ ਕਰ ਲਓ, ਇੱਕ ਕੰਮ, ਮੈਂ ਕੋਈ ਦੋ ਨਹੀਂ ਕਹਿੰਦਾ। ਕੋਈ ਉਹਦੇ ਬੜੇ ਪੁਰਾਣੇ ਮਿੱਤਰ ਬੈਠੇ ਹੋਏ ਨੇ ਤਾਂ ਮੈਨੂੰ ਦੱਸਣ ਵੀ ਉਹਦੇ ਨਾਲ ਰਹੇ ਹੋ, ਕੋਈ ਉਹਦਾ ਇੱਕ ਕੰਮ ਚੰਗਾ ਹੈ ਤੇ ਉਹ ਸਾਨੂੰ ਦੱਸ ਦਿਓ। ਸਿਵਾਏ ਇਸ ਦੇ ਮੈਂ ਫਲਾਣ ਕਰ ਦਿਆਂਗਾ, ਮੈਂ ਇਹ ਕਰ ਦਿਆਂਗਾ, ਮੈਂ ਉੱਪਰ ਨਹੀਂ ਆਣ ਦਿਆਂਗਾ। ਮੈਂ ਕਿਹਾ ਤੂੰ ਹਾਲੇ ਜੰਮਿਆ ਹੈ ਸਾਡੇ ਭਾਣੇ ਦਾ, ਹੈਂ? ਕਿਹਨੂੰ ਡਰ ਦਿੰਦਾ ਪਿਆ ਹੈ? ਕਿਸ ਨੂੰ ਡਰਾਉਂਦਾ ਪਿਆ ਹੈ?
ਅਸੀਂ ਬਤੇਰੇ ਅਸੀਂ ਸ਼ੁਰੂ ਦੇ ਅਕਾਲੀ ਰਹੇ ਹਾਂ ਤੇ ਸਾਡੀ ਹਮੇਸ਼ਾ ਹੀ ਸਰਕਾਰ ਨਾਲ ਟੱਕਰ ਰਹੀ ਹੈ, ਭਾਵੇਂ ਕਾਂਗਰਸੀ ਤੇ ਭਾਵੇਂ ਬੀਜੇਪੀ ਸੀ। ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕੀਤਾ। ਪਰ ਮੈਂ ਇਹ ਪੁੱਛਣਾ ਚਾਹੁੰਦਾ ਵਾਂ, ਭਾਈ ਤੂੰ ਇਹ ਦੱਸ, ਤੂੰ ਰਕਾਬਗੰਜ ਸਾਹਿਬ ਦੇ ਉੱਤੇ ਬੋਲਤਾ ਇੱਥੇ ਮਸਜਿਦ ਸੀ ਜੀ, ਇਹ ਅਸੀਂ ਫਲਾਣੇ ਸੰਨ 'ਚ ਬਣਾਈ ਜੀ, ਪਤਾ ਨਹੀਂ ਦੋ ਤਿਆਰ ਇਤਿਹਾਸਕਾਰਾਂ ਦਾ ਨਾਂ ਲੈ ਲਿਆ। ਮੈਂ ਕਿਹਾ ਜਦ ਭਾਈ ਲੱਖੀ ਸ਼ਾਹ ਨੇ ਕੌਮ ਦੇ ਹਵਾਲੇ ਇਹ ਜਗ੍ਹਾ ਕੀਤੀ ਸੀ, ਮੁਸਲਮਾਨ ਤੇ ਕੋਈ ਨਹੀਂ ਸੀ ਰਹਿੰਦਾ। ਇਹ ਜਿਹੜੀ ਮਸਜਿਦ ਬਣੀ ਹੋਈ ਹੈ ਪਾਰਲੀਮੈਂਟ ਦੇ ਨਾਲ, ਇਹ ਜਦ ਪਾਰਲੀਮੈਂਟ ਬਣੀ ਤੇ ਤਾਂ ਸਰਕਾਰ ਨੇ ਉਹ ਬਣਾਈ, ਉਸ ਤੋਂ ਪਹਿਲੇ ਮਸਜਿਦ ਕਿਹੜੀ ਸੀ? ਤੂੰ ਇਤਿਹਾਸ ਖਰਾਬ ਕਰ ਰਿਹਾ ਹੈ। ਔਰ ਹੋਇਆ ਕੀ ਹੈ, ਜਦ ਇਸਨੇ ਇਹ ਬਿਆਨ ਦਿੱਤਾ ਤੇ ਪਾਕਿਸਤਾਨ ਵਿੱਚ ਆਵਾਜ਼ ਉੱਠ ਗਈ, ਜਿਹੜਾ ਭਾਈ ਤਾਰੂ ਸਿੰਘ ਦਾ ਸਥਾਨ ਹੈ ਉਹ ਅਸੀਂ ਇੱਥੇ ਮਸਜਿਦ ਬਣਾਉਣੀ ਹੈ, ਇੱਥੇ ਪਹਿਲੀ ਮਸਜਿਦ ਸੀ। ਇਹ ਸਿੱਖਾਂ ਦਾ ਫਾਇਦਾ ਕੀਤਾ ਹੀ, ਇਹਨੇ ਸਿੱਖਾਂ ਦਾ ਨੁਕਸਾਨ ਕੀਤਾ ਕੀਤਾ ਹੀ। ਅੱਜ ਉੱਥੇ ਤਾਲੇ ਲੱਗ ਗਏ ਨੇ ਦੇਖ ਬਿਆਨ ਨਾਲ, ਮੁੜ ਕੇ ਜਾਣ ਹੋਇਆ ਨਹੀਂ, ਪਰ ਤਾਲੇ ਗੁਰਦੁਆਰੇ ਤੇ ਲਗਾਤੇ ਇਸਨੇ। ਮੇਰੀ ਸਪੀਚ ਜ਼ਰੂਰ ਟੇਪ ਹੋ ਰਹੀ ਹੋਏਗੀ, ਇਹਨੂੰ ਕਹਿ ਜਾ ਮੇਰੀ ਸਪੀਚ ਦੇ ਉੱਤੇ ਮੇਰਾ ਕਿਹੜਾ ਮੁਕੱਦਮਾ ਕਰਨਾ ਕਰਕੇ ਦੱਸ, ਕਿੰਨਾ ਕੁ ਤੂੰ ਬਹਾਦਰ ਹੈਗਾ ਹੈ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਡਰ ਭੌ ਰੱਖੋ ਨਾ ਬਿਲਕੁਲ ਮਨ 'ਚ। ਮੈਨੂੰ ਇਹ ਪਤਾ ਲੱਗਾ ਹੈ, ਕਈ ਬੰਦੇ ਜੀ ਉਹ ਜੀ ਤੁਹਾਡੇ ਨਾਲ ਆ ਪਰ ਸਾਹਮਣੇ ਨਹੀਂ ਆ। ਇਹ ਕੀ ਗੱਲ ਹੋਈ? ਇਹਦਾ ਮਤਲਬ ਤੁਸੀਂ ਆਪਣੇ ਰਾਜਸੀ ਤਾਕਤ ਦੇ ਵਿੱਚ ਸਿੱਖਾਂ ਦਾ ਮਨੋਬਲ ਵਧਾਉਣਾ ਕਿਸੇ ਡਗਾ ਕੇ ਰੱਖ ਦਿੱਤਾ। ਜਿਹੜੇ ਚੰਗੇ ਲੀਡਰ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਉਹ ਸਿੱਖਾਂ ਦਾ ਮਾਰਲ ਉੱਚਾ ਕਰਦੇ ਨੇ, ਦਲੇਰ ਬਣਾਉਂਦੇ ਨੇ। ਦਸਮ ਪਾਤਸ਼ਾਹ ਨੇ ਬਣਾਏ ਨਾ ਸਿੱਖ, ਚਾਲੀ ਚਾਲੀ ਸਿੱਖਾਂ ਨੇ ਕਿਹੜੀਆਂ ਕਿਹੜੀਆਂ ਹਜ਼ਾਰਾਂ ਹਜ਼ਾਰਾਂ ਮੁਗਲਾਂ ਦੇ ਸਿਰ ਲਾ ਕੇ ਰੱਖ ਦਿੱਤੇ। ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਪੰਜ ਤੀਰ ਲੈ ਕੇ ਗਿਆ ਤੇ ਕਿਹੜੀ ਜਿਹੜੀ ਜਗ੍ਹਾ ਮੁਸਲਿਮ ਫਤਿਹ ਨਹੀਂ ਕੀਤੀ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਦੇ ਕਾਲ ਦੇ ਵਿੱਚ ਇਹ ਮੈਂ ਇੱਕ ਗੱਲ ਦੱਸ ਦੇਵੇ, ਸਤਾਰਾਂ ਸਾਲਾਂ ਦੇ ਵਿੱਚ ਸਕੂਲ ਬਰਬਾਦ ਕੀਤੇ ਨੇ, ਇੰਸਟੀਟਿਊਸ਼ਨ ਬੰਦ ਹੋ ਗਏ ਨੇ, ਸਕੂਲਾਂ ਦੇ ਵਿੱਚ ਬੱਚਿਆਂ ਦੀ ਤਾਦਾਦ ਤੇਈ ਹਜ਼ਾਰ ਤੋਂ ਘਟ ਕੇ ਦਸ ਹਜ਼ਾਰ ਰਹਿ ਗਈ ਹੈ, ਤਨਖਾਹਾਂ ਦੇਣ ਨਹੀਂ ਹੋ ਰਹੀਆਂ। ਤੇ ਸਾਡੇ ਵਕਤ ਮੈਂ ਪੰਜ ਕਾਲਜ ਦਿਖਾ ਦੇਣਾ ਜਿਹੜੇ ਬਣੇ ਨੇ, ਸਕੂਲ ਤੇ ਜਿਹੜੇ ਬਣੇ ਬਣੇ ਚੰਦਰ ਵਿਹਾਰ ਦੇ ਵਿੱਚ ਵੀਹ ਬਾਈ ਕਰੋੜ ਲਵਾ ਕੇ ਸਕੂਲ ਬਣਾਤਾ ਤੁਸੀਂ। ਇਹ ਬੰਦਾ ਜਿਹੜਾ ਇਤਨਾ ਨੀਚ ਔਰ ਗਿਰਿਆ ਹੋਇਆ ਹੋਵੇ, ਜਿੱਥੋਂ ਸਾਡੇ ਬੱਚਿਆਂ ਨੇ ਵਿੱਦਿਆ ਲੈਣੀ ਹੈ ਔਰ ਅੱਗੇ ਜਾ ਕੇ ਪੜ੍ਹਨਾ ਹੈ, ਬਣਨਾ ਹੈ, ਤੁਸੀਂ ਉਹੀ ਖਤਮ ਕਰ ਰਹੇ ਹੋ। ਕੋਈ ਗੱਲ ਦੱਸ ਦਿਓ। ਹੋਰ ਤੇ ਹੋਰ ਇਹਦੇ ਕੋਲ ਇਹ ਜ਼ਬਾਨ ਨਹੀਂ ਹਿੱਲੀ ਬਈ ਸਾਹਿਬਜ਼ਾਦਿਆਂ ਦਾ ਯਾਦਗਾਰ ਹਰ ਸਾਲ ਤੁਸੀਂ ਛੱਬੀ ਦਸੰਬਰ ਨੂੰ ਉਹਨਾਂ ਦੀ ਯਾਦਗਾਰ ਮਨਾਣੀ ਹੈ, ਨਾਂ ਰੱਖਤਾ ਵੀਰ ਬਾਲਕ। ਕਿਉਂ ਬਈ? ਤੁਸੀਂ ਸਾਡੇ ਸਾਹਿਬਜ਼ਾਦਿਆਂ ਦੇ ਵੀਰ ਸਾਵਰਕਰ ਨਾਲ ਤੁਲਨਾ ਕਰਨ ਲੱਗ ਪਏ। ਅੱਛਾ ਜੀ, ਉਹ ਉਹ ਵੀਰ ਸਾਵਰਕਰ ਹੈ ਤੇ ਵੀਰ ਬਾਲਕ ਹੋ ਜਾਣ। ਸਿੱਖਾਂ ਦੇ ਹਿਰਦੇ ਤੜਫ ਉੱਠੇ, ਪਰ ਇਹਨਾਂ ਦੀ ਆਵਾਜ਼ ਨਿਕਲੀ ਬਈ ਤੁਸੀਂ ਜੀ ਅਸੀਂ ਨਹੀਂ ਤੁਹਾਡਾ ਫੰਕਸ਼ਨ ਅਟੈਂਡ ਕਰਦੇ, ਤੁਸੀਂ ਜਦ ਤੱਕ ਸਾਹਿਬਜ਼ਾਦੇ ਦਿਵਸ ਨਹੀਂ ਮਨਾਓਗੇ, ਬਾਬਾ ਸਾਹਿਬਜ਼ਾਦੇ ਦਿਵਸ ਨਹੀਂ ਮਨਾਓਗੇ, ਤਦ ਤੱਕ ਸਾਡਾ ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਕੋਈ ਲੈਣਾ ਦੇਣਾ ਹੈ ਤੁਹਾਡਾ? ਕਦੀ ਇੱਕ ਲਫ਼ਜ਼ ਤੁਹਾਡੇ ਮੂੰਹ ਚੋਂ ਨਿਕਲਿਆ ਹੋਮ ਮਿਨਿਸਟਰ ਨੂੰ ਕਹਿਣ ਵਾਸਤੇ ਤੇ ਪ੍ਰਾਈਮ ਮਿਨਿਸਟਰ ਨੂੰ ਕਹਿਣ ਵਾਸਤੇ? ਫੋਟੋਆਂ ਖਿਚਾ ਲਓ, ਇਹ ਫੋਟੋਆਂ ਖਿਚਾ ਲਓ, ਫਰੇਮ ਚੜਾ ਲਓ ਤੇ ਕੌਮ ਕਹੇਗੀ ਇਹਨਾਂ ਗੱਦਾਰਾਂ ਦੇ ਸਿੱਖ ਸੰਗਤ ਕਦੀ ਇਹਨਾਂ ਨੂੰ ਮੂੰਹ ਨਾ ਲਾਵੇ ਆਪਣੇ। ਇਹ ਜਿਹੜੀਆਂ ਫਰੇਮਾਂ ਗੱਡੀਆਂ ਹੋਈਆਂ ਨਾ, ਉਹ ਵਕਤ ਦੂਰ ਨਹੀਂ, ਇਹਨਾਂ ਦੀਆਂ ਕਰਤੂਤਾਂ ਕਰਕੇ ਸਿੱਖ ਇਹਨਾਂ ਦੀਆਂ ਫੋਟੋਆਂ ਦੇ ਉੱਤੇ ਜੁੱਤੀਆਂ ਮਾਰਨਗੇ ਨਾਲ। ਇੱਥੇ ਕਿਹੜੀ ਕਿਹੜੀ ਗੱਲ ਕਰੀਏ? ਦੋ ਹਜ਼ਾਰ ਉੱਨੀ ਵਿੱਚ ਜਦ ਕਿਸਾਨਾਂ ਦਾ ਮੋਰਚਾ ਲੱਗਾ ਸੀ, ਕਿੰਨੇ ਦਮਗੱਜੇ ਮਾਰੇ ਸਨ ਜੀ। ਰਾਤੀ ਦੋ ਵਜੇ ਕਰਨਾਲ ਪਹੁੰਚ ਰਿਹਾ ਹੈ, ਇਹ ਮੈਂ ਛੁਡਾਏ ਜੀ, ਇਹ ਮੈਂ ਛੁਡਾਏ ਜੀ। ਕੋਈ ਕਿਸਾਨਾਂ ਦਾ ਇੱਕ ਕੰਮ ਕੀਤਾ ਉਸਨੇ? ਚਾਰ ਸਾਲਾਂ 'ਚ, ਪੰਜ ਸਾਢੇ ਚਾਰ ਸਾਲਾਂ 'ਚ ਕੋਈ ਇੱਕ ਮੰਗ ਕਿਸਾਨਾਂ ਦੀ ਪੂਰੀ ਹੋਈ ਹੈ? ਸਿਵਾਏ ਉਸਦੇ ਕਿ ਇਹਨਾਂ ਸਾਢੇ ਚਾਰ ਸਾਲਾਂ 'ਚ, ਸਾਢੇ ਤਿੰਨ ਸਾਲ ਉਹ ਸੜਕਾਂ ਤੇ ਹੀ ਰਹੇ, ਜੀਟੀ ਰੋਡ ਤੇ ਹੀ ਰਹੇ ਨੂੰ।
ਲੋਕਾਂ ਨੇ ਦਰਬਾਰ ਸਾਹਿਬ ਜਾਣਾ ਹੈ, ਪਟਿਆਲੇ ਜਾਣਾ ਹੈ, ਮੁਕਤਸਰ ਸਾਹਿਬ ਜਾਣਾ ਹੈ, ਤੂੰ ਸਾਰੇ ਰਸਤੇ ਹੀ ਬੰਦ ਕਰਵਾ ਕੇ ਰੱਖਤੇ ਨੇ। ਕਿਉਂ ਜੀ, ਇਹ ਇਹ ਰਸਤੇ ਬੰਦ ਕਰ ਦਿਓ ਇਹਨਾਂ ਵਾਸਤੇ। ਕਿੰਨੇ ਦਸ ਹਜ਼ਾਰ ਵੀ ਕਿਸਾਨ ਆ ਜਾਣ ਦਿੱਲੀ, ਦਸ ਹਜ਼ਾਰ ਬੰਦੇ ਨੂੰ ਰੱਖਣ ਦੀ ਲੋੜ ਨਹੀਂ। ਕਈ ਗਰਾਊਂਡਾਂ ਖਾਲੀ ਪਈਆਂ, ਜਾਓ ਉੱਥੇ ਬਿਠਾ ਦਿਓ। ਕੋਈ ਇੱਕ ਕੰਮ ਮੈਨੂੰ ਦੱਸ ਦਿਓ, ਇੱਕ ਕੰਮ ਮੈਨੂੰ ਇਹ ਦੱਸਿਆ ਜਾਏ। ਹੁਣ ਕਈ ਕਹਿੰਦੇ ਜੀ ਅਜੀ ਕੋਈ ਨਹੀਂ ਜੀ, ਦਸਤਾਰ ਨੂੰ ਵੋਟ ਪਾਓ। ਉਹ ਕਿਹੜੀ ਦਸਤਾਰ ਨੂੰ ਵੋਟ ਪਾਈਏ? ਇਹ ਮਹੰਤ ਨਰੈਣੂ ਦੀ ਜਿਹੜੀ ਦਸਤਾਰ ਇਸਨੇ ਬੰਨੀ ਹੋਈ ਹੈ, ਪਗੜੀ ਬੰਨੀ ਹੋਈ ਹੈ, ਫਿਰ ਤੇ ਪਗੜੀ ਵੇਖ ਕੇ ਅਸੀਂ ਵੀ ਨਾ ਨਨਕਾਣਾ ਸਾਹਿਬ ਦਾ ਆਉਂਦੇ। ਜਿਹੜੇ ਅੱਜ ਵਾਲੇ ਦੇ ਵਰਗੇ ਸਿੱਖ ਹੁੰਦੇ, ਜਿਹੜੇ ਕਹਿੰਦੇ ਜੀ ਇਹਨੇ ਪਗੜੀ ਬੰਨੀ ਹੈ, ਇਹਨੂੰ ਵੋਟਾਂ ਪਾਓ, ਫਿਰ ਤੇ ਕਹਿਣਾ ਸੀ ਲਗਾ ਰਹਿਣ ਦਿਓ ਜੀ ਮਹੰਤ ਨਰੈਣੀ ਨੂੰ, ਪੱਗ ਤੇ ਪਾਈ ਹੋਈ ਸੀ। ਇਹਦੀ ਪੱਗ ਦੇ ਹੇਠਾਂ ਦੇਖੋ ਤਾਂ ਸਹੀ, ਇਹ ਹੈ ਕੀ ਹੈ, ਇਹਦੇ ਪੱਲੇ ਕੀ ਹੈ? ਤੂੰ ਡਰਾਵਾ ਦਿੰਦਾ ਸਿੱਖਾਂ ਨੂੰ, ਮੈਂ ਛਾਪੇ ਮਰਵਾ ਦਿਆਂਗਾ, ਮੈਂ ਉਹ ਕਰ ਦਿਆਂਗਾ। ਮਰਵਾ ਛਾਪੇ ਤੇਰਾ। ਸਭ ਤੋਂ ਪਹਿਲੇ ਤੇਰੇ ਤੇ ਛਾਪੇ ਮਾਰਨਗੇ ਜਿਹੜੇ ਆਣਗੇ ਨਾ ਕਿਸੇ ਦੇ ਘਰ।